ਹਾਂਜੀ ਕਿਸਾਨ ਵੀਰੋ, ਇਹ ਹੈਗੀ ਜੀ ਆਪਣੀ PBW 826 variety ਤੇ ਇਹ ਹੈਗੀ ਜੀ ਆਪਣੀ DBW 327 variety. ਤੇ ਇਹ ਵੈਰਾਈਟੀ ਅੱਜ ਆਪਣੀ 105 ਦਿਨ ਦੇ ਲਗਭਗ ਹੋ ਚੁੱਕੀ ਹੈ ਤੇ ਇਹ ਜਿਹੜੀ ਵੈਰਾਈਟੀ ਆਪਣੀ 14 ਦਿਨ ਆਪਾਂ ਲੇਟ ਬਿਜਾਈ ਕੀਤੀ ਸੀ ਤੇ ਇਹ ਆਪਣੀ ਥੋੜ੍ਹੀ ਕੁ ਪਛੇਤੀ, ਯਾਨੀ ਕਿ ਆਪਾਂ 14 ਨਵੰਬਰ ਨੂੰ ਇਸ ਦੀ ਬਿਜਾਈ ਕੀਤੀ ਸੀ ਆਪਣੀ ਤੇ ਇਹਦੀ ਆਪਣੀ 2 ਨਵੰਬਰ ਦੀ ਬਿਜਾਈ ਹੋਈ ਹੈ। ਤੇ ਕਿਸਾਨ ਵੀਰੋ, ਇੱਥੇ ਜੇਕਰ ਆਪਾਂ ਹੁਣ ਇੱਕ ਗਲਤੀ ਕਰਦੇ ਹਾਂ ਤਾਂ ਆਪਾਂ ਨੂੰ ਜਿਹੜੇ ਨੁਕਸਾਨ ਆਪਾਂ ਨੂੰ ਦੋ ਤਿੰਨ ਭੁਗਤਣੇ ਪੈਂਦੇ ਨੇ। ਇੱਕ ਤਾਂ ਆਪਾਂ ਜਦੋਂ ਆਪਣੀ ਜਿਵੇਂ ਕਣਕ ਨਿਸਾਰਾ ਲੈ ਰਹੀ ਹੈ ਜਾਂ ਆਪਣੀ ਫਸਲ ਗੋਭ ਦੇ ਵਿੱਚ ਏ, ਤਾਂ ਉੱਥੋਂ ਲੈ ਕੇ ਜਦੋਂ ਤੱਕ ਆਪਣੇ ਕਣਕ ਦੇ ਵਿੱਚ ਦੋਧਾ ਭਰਨਾ ਹੁੰਦਾ, ਉਦੋਂ ਤੱਕ ਜਿਹੜੇ ਆਪਣੇ ਖੇਤ ਦੇ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਚਾਹੇ ਕੋਈ ਵੀ ਫਸਲ, ਜਿਵੇਂ ਆਪਾਂ ਝੋਨਿਆਂ ਦੇ ਵਿੱਚ ਵੀ ਦੇਖਦੇ ਹਾਂ, ਜਦੋਂ ਆਪਣਾ ਝੋਨਾ ਨਿਸਰ ਰਿਹਾ ਹੁੰਦਾ, ਉਦੋਂ ਆਪਾਂ ਜ਼ਮੀਨ ਦੇ ਵਿੱਚ ਪਾਣੀ ਖਿਲਾਰਨਾ ਆਪਾਂ ਜ਼ਰੂਰੀ ਸਮਝਦੇ ਹਾਂ। ਉਸੇ ਤਰ੍ਹਾਂ ਜਿਵੇਂ ਆਪਾਂ ਕਣਕ ਦੀ ਫਸਲ ਦੇ ਵਿੱਚ ਵੀ ਝੋਨਾ ਜਿਵੇਂ ਆਪਣੀ 85-90 ਦਿਨ ਦੇ ਲਗਭਗ ਜਿਹੜੀ ਆਪਣੀ ਫਸਲ ਪੂਰੀ ਗੋਭ ਦੇ ਵਿੱਚ ਹੁੰਦੀ ਹੈ, ਬੂਟਿੰਗ ਸਟੇਜ ਤੇ ਹੁੰਦੀ ਹੈ, ਤੇ ਉਦੋਂ ਤੋਂ ਲੈ ਕੇ ਜਿਹੜਾ ਆਪਣਾ ਨਿਸਾਰੇ ਤੱਕ, ਜਦੋਂ ਤੱਕ ਆਪਣਾ ਦੋਧਾ ਜਿਹੜਾ ਪੂਰਾ ਕੰਪਲੀਟ ਨਹੀਂ ਹੁੰਦਾ, ਉਦੋਂ ਤੱਕ ਆਪਣੇ ਖੇਤ ਦੇ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਹੁਣ ਆਪਣਾ ਤਾਪਮਾਨ ਵੀ ਆਪਣਾ ਵਧਣਾ ਸ਼ੁਰੂ ਹੋ ਚੁੱਕਿਆ ਹੈ, ਤਾਂ ਇਸ ਸਟੇਜ ਤੇ ਆਪਾਂ ਨੂੰ ਜਿਹੜੀ ਆ ਪਾਣੀ ਨਾ ਲਾਉਣ ਦੀ ਗਲਤੀ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਚਾਹੇ ਤੁਸੀਂ ਜਿੰਨੇ ਵੀ ਮਰਜ਼ੀ NPK ਸਪਰੇਹਾਂ ਕਰੀ ਚੱਲੋ, ਜੇ ਤੁਹਾਡੇ ਖੇਤ ਨੂੰ ਇਸ ਸਮੇਂ ਸੋਕਾ ਲੱਗ ਜਾਂਦਾ ਤਾਂ ਜਿਹੜਾ ਆਪਣੇ ਕਣਕ ਦਾ ਝਾੜ ਆਪਣਾ ਘਟ ਹੀ ਜਾਂਦਾ। ਤੇ ਇਹਦੇ ਨਾਲ ਜਿਹੜਾ ਇੱਕ ਨੁਕਸਾਨ ਆਪਣਾ ਹੋਰ ਹੁੰਦਾ, ਇੱਕ ਤਾਂ ਆਪਾਂ ਪਾਣੀ ਨਾ ਲਾਉਣ ਦੇ ਕਾਰਨ ਜਦੋਂ ਆਪਾਂ ਪਾਣੀ ਫਿਰ ਲੇਟ ਲਾਵਾਂਗੇ, ਜਿਹੜੀ ਆਪਣੀ ਜ਼ਮੀਨ ਬਿਲਕੁਲ ਸੁੱਕ ਚੁੱਕੀ ਹੁੰਦੀ ਹੈ ਜਿਹੜੀ ਆਪਣੀ ਕਣਕ, ਤਾਂ ਜਦੋਂ ਆਪਾਂ ਦੁਬਾਰਾ ਫਿਰ ਪਾਣੀ ਲਾਉਣੇ ਆ, ਜਦੋਂ ਆਪਾਂ ਲੇਟ ਲਾਉਣੇ ਆ, ਉਦੋਂ ਜਿਹੜਾ ਆਪਣਾ ਕਣਕ ਦੇ ਡਿੱਗਣ ਦੀ ਸਮੱਸਿਆ ਵੀ ਜ਼ਿਆਦਾ ਆਉਂਦੀ ਹੈ, ਕਿਉਂਕਿ ਜਿਹੜੀ ਆਪਣੀ ਜ਼ਮੀਨ ਨੂੰ ਆਪਾਂ ਜੇਕਰ ਆਪਾਂ ਥੋੜ੍ਹੀ ਨਮੀ ਜਾਂ ਗਿੱਲੇ ਵੱਤਰ ਆਪਾਂ ਪਾਣੀ ਲਾਵਾਂਗੇ ਤਾਂ ਜਿਹੜੀ ਆਪਣੀ ਕਣਕ ਦੀ ਫਸਲ ਡਿੱਗਣ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ। ਤੇ ਜਦੋਂ ਆਪਾਂ ਜ਼ਿਆਦਾ ਜ਼ਮੀਨ ਸੁਕਾ ਕੇ ਆਪਾਂ ਫਸਲ ਨੂੰ ਪਾਣੀ ਲਾਵਾਂਗੇ, ਕਣਕ ਦੀ ਫਸਲ ਨੂੰ, ਜਿਹੜੀ ਆਪਣੀ ਕਣਕ ਡਿੱਗਣ ਦੀ ਸਮੱਸਿਆ ਵੀ ਆਊਗੀ ਤੇ ਇਹਦੇ ਨਾਲ ਜਿਹੜਾ ਆਪਣਾ ਝਾੜ ਵੀ ਘਟ ਸਕਦਾ। ਹਾਂ, ਹੋ ਸਕਦਾ ਜੇ ਆਪਣਾ ਮੌਸਮ ਠੰਡਾ ਹੁੰਦਾ, ਜਿਵੇਂ ਆਪਣੇ ਪਿਛਲੇ ਤੋਂ ਪਿਛਲੇ ਸਾਲ ਜਿਹੜਾ ਆਪਣਾ ਮੀਂਹ ਬਾਰਿਸ਼ਾਂ ਹੋਈਆਂ ਸੀ, ਚਣੇ ਤਕਰੀਬਨ ਸਾਰੇ ਪੰਜਾਬ ਹਰਿਆਣੇ ਦੇ ਵਿੱਚ ਜਿਹੜੀਆਂ ਆਪਣਾ ਕਣਕਾਂ ਡਿੱਗ ਪਈਆਂ ਸੀ। ਬਾਕੀ ਉਹਦੇ ਤੋਂ ਬਾਅਦ ਜਿਹੜਾ ਆਪਣਾ ਟੈਂਪਰੇਚਰ, ਯਾਨੀ ਕਿ ਮੌਸਮ ਬਹੁਤ ਠੰਡਾ ਰਿਹਾ ਸੀ, ਝਾੜ ਆਪਣੇ ਕਣਕਾਂ ਦੇ ਬਹੁਤ ਵਧੀਆ ਦੇਖਣ ਨੂੰ ਮਿਲੇ ਸੀ। ਤੇ ਜੇ ਆਪਣੀ ਫਸਲ ਡਿੱਗ ਪੈਂਦੀ ਹੈ, ਫਸਲ ਆਪਣੀ ਅਨੁਕੂਲ ਨਹੀਂ ਹੁੰਦਾ ਮੌਸਮ, ਤਾਂ ਆਪਣਾ ਜਿਹੜਾ ਕਣਕ ਦਾ ਝਾੜ ਆਪਾਂ ਜਿਹੜੀ ਕਣਕ ਆਪਣੀ ਝਾੜ ਘਟਾ ਜਾਂਦੀ ਹੈ ਡਿੱਗਣ ਦੇ ਨਾਲ। ਤੇ ਇੱਥੇ ਆਪਣੇ ਦੋ ਨੁਕਸਾਨ ਹੁੰਦੇ ਨੇ। ਇੱਕ ਤਾਂ ਆਪਣਾ ਫਿਰ ਦਾਣਾ ਵੀ ਬਰੀਕ ਪੈਂਦਾ ਜਦੋਂ ਆਪਣੀ ਗਰਮੀ, ਹੁਣ ਜਿਵੇਂ ਆਪਣਾ ਤਾਪਮਾਨ ਵਧਣਾ ਸ਼ੁਰੂ ਹੋ ਚੁੱਕਿਆ, ਤੇ ਜੇਕਰ ਆਪਾਂ ਕਣਕ ਨੂੰ ਸੋਕਾ ਲਵਾਉਣੇ ਆ ਤਾਂ ਉਹਦੇ ਨਾਲ ਜਿਹੜਾ ਆਪਣਾ ਫਿਰ ਕਣਕ ਦਾ ਝਾੜ ਵੀ ਘਟਦਾ, ਤੇ ਜਦੋਂ ਆਪਾਂ ਪਾਣੀ ਲੇਟ ਲਾਵਾਂਗੇ ਤੇ ਉਹਦੇ ਨਾਲ ਜਿਹੜਾ ਆਪਣਾ ਫਿਰ ਕਣਕ ਦੀ ਫਸਲ ਡਿੱਗਣ ਦੀ ਸਮੱਸਿਆ ਵੀ ਆਉਂਦੀ ਹੈ।
ਤੇ ਹਾਂਜੀ ਕਿਸਾਨ ਵੀਰੋ, ਜਦੋਂ ਅੱਗੇ ਜਾ ਕੇ ਆਪਣੀ ਜਿਹੜੀ ਫਲਾਵਰਿੰਗ ਸਟੇਜ ਸ਼ੁਰੂ ਹੋਣੀ ਹੈ ਨਿਸਾਰੇ ਤੋਂ ਬਾਅਦ, ਫਿਰ ਆਪਣਾ ਜਿਹੜਾ ਕਣਕ ਦੇ ਵਿੱਚ ਮਿਲਕ ਸਟੇਜ ਯਾਨੀ ਕਿ ਦੁੱਧ ਦਾ ਭਰਨਾ ਸ਼ੁਰੂ ਹੋਣਾ, ਉਹ ਜਿਹੜੀ ਪ੍ਰਕਿਰਿਆ ਤਾਂ ਹੀ ਵਧੀਆ ਤਰੀਕੇ ਨਾਲ ਕੰਪਲੀਟ ਹੋਵੇਗੀ, ਜਿਹੜਾ ਦਾਣਾ ਆਪਣਾ ਤਾਂ ਹੀ ਮੋਟਾ ਹੋਵੇਗਾ ਜੇ ਆਪਣੇ ਖੇਤ ਦੇ ਵਿੱਚ ਸੋਕਾ ਨਹੀਂ ਆਉਂਦਾ। ਜਿਵੇਂ ਆਪਾਂ NPK ਸਪਰੇਹਾਂ ਕਰਦੇ ਹਾਂ, ਉਹ ਵੀ ਆਪਾਂ ਨੂੰ ਤਾਂ ਹੀ ਵਧੀਆ ਰਿਜ਼ਲਟ ਦੇ ਸਕਣਗੇ ਜੇ ਆਪਣੇ ਖੇਤਾਂ ਦੇ ਜਾਂ ਆਪਣੀ ਜ਼ਮੀਨ ਵਿੱਚ ਨਮੀ ਹੋਵੇਗੀ, ਤਾਂ ਹੀ ਆਪਾਂ ਉਹਨਾਂ ਦਾ ਰਿਜ਼ਲਟ ਲੈ ਸਕਦੇ ਹਾਂ। ਜੇ ਆਪਾਂ ਜ਼ਮੀਨ ਸੁੱਕੀ ਕਰ ਲਈ ਹੈ, ਉੱਤੋਂ NPK ਸਪਰੇਹਾਂ ਕਰੀ ਚੱਲ ਰਹੇ ਹਾਂ, ਤਾਂ ਉਹਦਾ ਆਪਾਂ ਨੂੰ ਕੋਈ ਵੀ ਆਪਾਂ ਨੂੰ ਵਧੀਆ ਰਿਜ਼ਲਟ ਦੇਖਣ ਨੂੰ ਨਹੀਂ ਮਿਲਦੇ। ਇਸ ਕਰਕੇ ਕਿਸਾਨ ਵੀਰੋ, ਇਹਨਾਂ ਦਿਨਾਂ ਦੇ ਵਿੱਚ ਆਪਣੀ ਗੋਭ ਸਮੇਂ ਨਿਸਾਰੇ ਸਮੇਂ ਆਪਾਂ ਨੂੰ ਜਿਹੜਾ ਜ਼ਮੀਨ ਦੇ ਵਿੱਚ ਪਾਣੀ ਲਗਾ ਦੇਣਾ ਚਾਹੀਦਾ। ਬਾਕੀ ਜਿੰਨਾ ਵੀ ਝਾੜ ਹੈ ਤਕਰੀਬਨ ਆਪਾਂ ਮੌਸਮ ਤੇ ਡਿਪੈਂਡ ਕਰਦੇ ਹਾਂ। 70-75% ਜਿਹੜਾ ਝਾੜ ਆਪਣਾ ਮੌਸਮ ਤੇ ਡਿਪੈਂਡ ਕਰਦਾ। ਜੇ ਫਸਲ ਦੇ ਅਨੁਕੂਲ ਮੌਸਮ ਬਣਦਾ ਤਾਂ ਝਾੜ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਦੇ ਨੇ। ਬਾਕੀ ਜਿਹੜੇ ਆਪਣੇ ਕਿਸਾਨ ਵੀਰ ਹੁਣ NPK ਸਪਰੇਹਾਂ ਕਰਨਾ ਚਾਹੁੰਦੇ, ਤੁਸੀਂ ਕਰ ਸਕਦੇ ਹੋ। ਜਿਵੇਂ ਆਪਾਂ 13-0-45 ਪਲੱਸ ਬੋਰਨ ਤੱਤ ਜਾਂ ਆਪਾਂ ਇਹਦੇ ਨਾਲ ਸਾਗਰਿਕਾ ਦੀ ਵਿੱਚ ਐਡ ਕਰ ਸਕਦੇ ਹਾਂ। ਤੇ ਬਾਕੀ ਜਿੰਨਾ ਵੀ ਝਾੜ ਤਕਰੀਬਨ ਜਿਹੜਾ ਆਪਣਾ ਮੌਸਮ ਤੇ ਟਿਕਿਆ ਹੁੰਦਾ। ਜੇ ਤੁਹਾਡੀ ਫਸਲ ਦੇ ਵਿੱਚ ਤੁਹਾਨੂੰ ਲੱਗਦਾ ਘਾਟ ਤਾਂ ਤੁਸੀਂ NPK ਸਪਰੇਹਾਂ ਕਰ ਸਕਦੇ ਹੋ, ਜਾਂ ਜਿਹੜੀਆਂ ਆਪਣੀਆਂ ਪਛੇਤੀਆਂ ਵੈਰਾਈਟੀਆਂ ਨੇ, ਜਿਹੜੀਆਂ ਆਪਣੀਆਂ ਗਰਮੀ ਵਿੱਚ ਆਉਣ ਵਾਲੀਆਂ ਨੇ, ਉਹਨਾਂ ਤੇ ਵੀ ਆਪਾਂ ਜਿਹੜਾ NPK spray ਆਪਾਂ ਨੂੰ ਇੱਕ ਲਾਜ਼ਮੀ ਕਰਨਾ ਚਾਹੀਦਾ। ਵੈਸੇ ਆਪਾਂ ਜਿਹੜੇ NPK spray ਆਪਾਂ ਦੋ ਕਰ ਸਕਦੇ ਹਾਂ। ਇੱਕ ਆਪਾਂ ਗੋਭ ਸਮੇਂ ਯਾਨੀ ਕਿ ਬੂਟਿੰਗ ਸਟੇਜ ਦੇ ਨਿਸਾਰੇ ਤੋਂ ਪਹਿਲਾਂ ਪਹਿਲਾਂ 13-0-45 ਦਾ ਇੱਕ ਆਪਾਂ ਸਪਰੇਅ ਕਰ ਸਕਦੇ ਹਾਂ ਜਦੋਂ ਆਪਣਾ ਮਿਲਕ ਸਟੇਜ ਹੁੰਦੀ, ਯਾਨੀ ਕਿ ਜਦੋਂ ਕਣਕ ਦੇ ਵਿੱਚ ਦੁੱਧ ਦਾ ਭਰਨਾ ਸ਼ੁਰੂ ਹੁੰਦਾ, ਕਿਉਂਕਿ ਇਸ ਸਮੇਂ ਜਿਹੜਾ ਸਭ ਤੋਂ ਵੱਡਾ ਰੋਲ ਪੋਟਾਸ਼ ਤੱਤ ਦਾ ਹੁੰਦਾ। ਉਸ ਨੇ ਜਿਹੜੇ ਆਪਣੇ ਦਾਣੇ ਮੋਟੇ ਕਰਨ ਦੀ, ਦਾਣੇ ਚਮਕਦਾਰ ਹੋਣਗੇ। ਜੇ ਪੋਟਾਸ਼ ਤੱਤ ਦੀ ਘਾਟ ਆਉਂਦੀ ਏ, ਕਿਉਂਕਿ ਜਿਹੜਾ ਪੋਟਾਸ਼ ਤੱਤ ਦੇ ਦੋ ਤਿੰਨ ਕੰਮ ਹੁੰਦੇ ਨੇ। ਇੱਕ ਤਾਂ ਆਪਣੇ ਬਿਮਾਰੀਆਂ ਤੋਂ ਜਿਹੜਾ ਆਪਣਾ ਕਣਕ ਨੂੰ ਬਚਾਉਂਦੀ ਏ, ਬਿਮਾਰੀਆਂ ਦੇ ਨਾਲ ਲੜਨ ਦੀ ਸਮਰੱਥਾ ਆਪਣੇ ਬੂਟੇ ਨੂੰ ਯੋਗ ਬਣਾਉਂਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਆਪਣਾ ਥੋੜ੍ਹਾ ਗਰਮੀ ਦੇ ਪ੍ਰਭਾਵ ਨੂੰ ਵੀ ਘੱਟ ਕਰਦੀ ਏ। ਜੇਕਰ ਆਪਣਾ ਜਿਵੇਂ ਗਰਮੀ ਵੱਧ ਪੈਂਦੀ ਆ ਤਾਂ ਥੋੜ੍ਹਾ ਪ੍ਰਭਾਵ ਘੱਟ ਕਰ ਸਕਦੀ ਹੈ। ਇਹ ਨਹੀਂ ਆਪਾਂ ਕਹਿ ਸਕਦੇ ਕਿ ਜਿਵੇਂ 5 ਤੋਂ 10 ਮਣ ਝਾੜ ਵਧਾ ਦੂਗੀ, ਥੋੜ੍ਹਾ ਕੁ ਜਿਹੜਾ ਸਟਰੈਸ ਨੂੰ ਬੂਟੇ ਨੂੰ ਘੱਟ ਕਰਦੀ ਏ, ਤੇ ਜਿੰਨਾ ਜਿਹੜਾ ਆਪਣਾ ਫਿਰ ਦਾਣਾ ਥੋੜ੍ਹਾ ਕੁ ਮੋਟਾ ਤੇ ਚਮਕਦਾਰ ਬਣਦਾ। ਜੇ ਆਪਣੇ ਦਾਣੇ ਮੋਟੇ ਹੋਣਗੇ, ਦਾਣੇ ਆਪਣੇ ਬਰੀਕ ਨਹੀਂ ਪੈਂਦਾ, ਤਾਂ ਜਿਹੜਾ ਆਪਣਾ ਕਣਕ ਦਾ ਝਾੜ ਆਪਾਂ ਵਧੀਆ ਆਪਾਂ ਲੈ ਸਕਦੇ ਹਾਂ। ਬਾਕੀ ਇਸ ਸਮੇਂ ਕਿਸਾਨ ਵੀਰੋ, ਪਾਣੀ ਦੀ ਆਪਣੀ ਗਲਤੀ ਨਾ ਕਰਿਆ ਜੇ, ਪਾਣੀ ਆਪਣੀ ਫਸਲ ਨੂੰ ਜ਼ਰੂਰ ਲਾਇਆ ਜੇ ਇਸ ਸਟੇਜ ਤੇ ਆਣ ਕੇ, ਕਿਉਂਕਿ ਪਾਣੀ ਦਾ ਬਹੁਤ ਜ਼ਿਆਦਾ ਮਹੱਤਵ ਹੈ। ਇਹ ਜਿਹੜਾ ਆਪਣਾ ਪਾਣੀ ਲਗਾਉਣਾ ਗੋਭ ਸਮੇਂ ਨਿਸਾਰੇ ਸਮੇਂ, ਜੇ ਆਪਣੇ ਖੇਤਾਂ ਵਿੱਚ ਨਮੀ ਹੈ, ਜਿਹੜੇ ਆਪਾਂ NPK ਸਪਰੇਹਾਂ ਕਰਦੇ ਹਾਂ ਉਹਨਾਂ ਦੇ ਨਾਲੋਂ ਕਾਫੀ ਗੁਣਾ ਵੱਧ ਜਿਹੜਾ ਆਪਣਾ ਅਸਰ ਜਿਹੜਾ ਆਪਣਾ ਫਸਲ ਨੂੰ ਕਰਦਾ, ਬਹੁਤ ਵਧੀਆ ਆਪਾਂ ਨੂੰ ਜਿਹੜਾ ਰਿਜ਼ਲਟ ਦੇਖਣ ਨੂੰ ਮਿਲਦਾ, ਕਿਉਂਕਿ ਨਿਸਾਰੇ ਸਮੇਂ ਆਪਣੀ ਫਸਲ ਨੂੰ ਜਿਹੜੀ ਪਾਣੀ ਦੀ, ਖੇਤ ਦੇ ਵਿੱਚ ਨਮੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ। ਜਿਵੇਂ ਹੁਣ ਆਪਣਾ ਤਾਪਮਾਨ ਥੋੜ੍ਹਾ ਕੁ ਉੱਚਾ ਹੋਣਾ ਸ਼ੁਰੂ ਹੋ ਚੁੱਕਿਆ ਹੈ, ਤੇ ਜੇਕਰ ਆਪਾਂ ਇਸ ਸਮੇਂ ਕਣਕ ਨੂੰ ਸੋਕਾ ਲਵਾਉਣੇ ਆ ਤਾਂ ਜਿਹੜਾ ਆਪਾਂ ਕੋਈ ਵੀ NPK spray ਆਪਣਾ ਝਾੜ ਨਹੀਂ ਵਧਾ ਸਕਦੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।